ਲੋ ਜੀ, ਬਾਈ ਮੇਵਾ ਸਿੰਘ ਦਫ਼ਤਰ ਚੋਂ ਆ ਰਹੇ ਨੇ ਤੇ ਬੂਝਿਆਂ ਦੀ ਨਿਗਰਾਨੀ ਕਰ ਰਹੇ ਨੇ। ਬੂਝੇ ਕਾਂਟ ਛਾਂਟ ਕਰਨ ਵਾਲੇ ਕਹਿੰਦੇ ਪਏ ਨੇ। ਆਹ ਬੂਝੇ ਕਹਿੰਦੇ, ਕਿਹੜਾ ਬੂਝੇ ਵੱਧਦੇ ਆ ਨਾ ਬਾਈ ਇੱਧਰ ਨੂੰ, ਬੂਝੇ ਵੱਧਦੇ ਨੇ ਕਹਿੰਦੇ। ਇਹ ਬੂਝੇ ਸੈਟਿੰਗ ਕਰਾਉਣਗੇ ਸਾਡੇ ਮਾਲੀ ਤੋਂ। ਦੇਖਦੇ ਆ ਬੂਝੇ ਹੁਣ ਵੀ ਕਿਹੜੇ ਕਿਹੜੇ ਕਰਨ ਵਾਲੇ ਆ, ਕਿਹੜੇ ਨਹੀਂ ਕਰਨ ਵਾਲੇ। ਇਹਨਾਂ ਦੀ ਜ਼ਿੰਮੇਵਾਰੀ ਆ ਪੰਪ ਦੀ। ਇਹ ਪੰਪ ਦੀ ਜ਼ਿੰਮੇਵਾਰੀ ਪੂਰੀ ਵਧੀਆ ਵਧੀਆ ਨਿਭਾਉਂਦੇ ਨੇ। ਸਾਰਾ ਇਸ ਵੇਲੇ ਰਾਊਂਡ ਲਾਉਣ ਆਉਂਦੇ ਨੇ ਬਾਈ ਬਾਹਰ। ਸ਼ਾਮ ਤੱਕ ਤਾਂ ਅੰਦਰ ਹੀ ਹੁੰਦੇ ਨੇ, ਇਸ ਵੇਲੇ ਬਾਹਰ ਨਿਕਲਦੇ ਨੇ ਬੂਝੇ ਬਾਝੇ ਦੇਖਣ ਵੀ ਕਿਹੜੇ ਬੂਝੇ ਸੈਟਿੰਗ ਕਰਾਉਣ ਵਾਲੀ ਆ, ਕਿਹੜਿਆਂ ਦੀ ਨਹੀਂ, ਹੈ ਨਾ। ਉਹ ਸਾਡਾ ਮਾਲੀ ਆ, ਉਹ ਤੋਂ ਕਹਿ ਕੇ ਕਰਾਉਣਾ ਪੈਂਦਾ। ਇਹ ਬੂਝਿਆਂ ਦੀ ਦੇਖਦੇ ਆ। ਆਹ ਘਾਹ ਘੂਹ ਬਾਈ ਵਧੀਆ ਕਟਾ ਕੇ ਰੱਖਦਾ, ਅਮਰੂਦ ਮਰਾਦ ਵਧੀਆ ਖਾਣ ਨੂੰ ਦੇ ਦਿੰਦਾ। ਤਾਂ ਤੋਂ ਲਾਉਣ ਨੂੰ ਅਮਰੂਦਾਂ ਦੇ ਬਹੁਤ ਵਧੀਆ, ਅਮਰੂਦ ਬਹੁਤ ਵਧੀਆ ਲੱਗਦੇ ਨੇ। ਤੇ ਨਾਰਾਂ ਦੇ ਬੂਝੇ ਨੇ, ਵਧੀਆ ਦੇਖਦਾ, ਖਾਂਦੇ ਹਾਂ ਅਸੀਂ ਆਥਣੇ। ਐਂ ਬਾਈ ਦਿਲ ਦਾ ਚੰਗਾ, ਨਾਲੇ ਆਪ ਖਾਂਦੇ ਆ, ਨਾਲੇ ਸਾਨੂੰ ਵੀ ਦਿੰਦੇ ਆ ਖਾਣ ਨੂੰ। ਕਿਵੇਂ ਬਾਈ? ਅਮਰੂਦ ਉਹ ਕੱਲ੍ਹ ਖਾ ਲਿਆ ਸੀ ਉਹ ਨੂਨ ਲਾ ਕੇ ਆਪਾਂ। ਇਹਦੇ ਅਮਰੂਦਾਂ ਦੇ, ਅਮਰੂਦ ਬਹੁਤ
ਆਹ ਦੇਖੋ, ਉੱਲੀ ਲੱਗੀ ਹੋਈ ਹੈ।
ਹੈਂ? ਹਾਂ, ਹਾਂ, ਸਹੀ ਗੱਲ ਆ। ਵੇਲ ਲੱਗਿਆ ਹੋਇਆ ਨਾ। ਇਹ ਉਹ ਕਰਵਾਉਣ ਵਾਲਾ ਨਾ ਬਾਈ। ਅਮਰੂਦ, ਸਾਡਾ ਮਾਲੀ ਉਹ ਬੈਠਾ, ਉਹਨਾਂ ਤੋਂ ਬਾਈ ਕਰਵਾਉਂਦੇ ਨੇ ਇਹ। ਤੁਹਾਨੂੰ ਮਾਲੀ ਵੀ ਦਿਖਾ ਦਿੰਦੇ ਹਾਂ ਸਾਡਾ। ਉਹ ਬੈਠਾ ਜਬਾੜੇ 'ਚ ਉਹ ਲਈ ਉਂਗਲਾਂ। ਆਹ ਮਾਲੀ ਆ, ਇਹ ਕਰਦਾ ਬੂਝਿਆਂ ਦੀ ਸੈਟਿੰਗ। ਇਹ ਹੈਗਾ ਕੁੰਦਨ ਰਾਮ ਜੀ। ਕੁੰਦਨ ਰਾਮ ਕਰਦੇ ਆ ਬੂਝਿਆਂ ਦੀ ਸੈਟਿੰਗ। ਉੱਧਰੋਂ ਬਾਈ ਕਰਵਾਉਂਦਾ ਸੈਟਿੰਗ ਇਹਨਾਂ ਤੋਂ ਖਿੱਚ ਕੇ ਕੰਮ। ਉਹਦੇ ਅਮਰੂਦਾਂ ਮਰਾਦਾਂ ਦਾ ਬੂਝੇ ਦੇ ਪੂਰੀ ਚੈਕਿੰਗ ਹੋ ਰਹੀ ਹੈ ਅੱਜ। ਇਹਦੇ ਵੀ ਲੱਗੇ ਪਏ ਆ ਬਈ, ਇਹਦੇ ਵੀ ਕਹਿੰਦੇ ਅਮਰੂਦ ਘੈਂਟ ਲੱਗੇ ਪਏ ਨੇ। ਆਹ ਲੱਗੇ, ਆਹ ਐਡੇ ਐਡੇ ਅਮਰੂਦ ਲੱਗਦੇ ਨੇ ਇਹਨਾਂ ਦੇ।
ਆਹ ਦੋਹੇ ਵਧੀਆ ਹੋ।
ਉਹਨਾਂ ਉਹ ਦੂਜੇ ਬੂਝਿਆਂ ਦੀ ਸੈਟਿੰਗ ਕਰਾਉਣ ਵਾਲੀ ਆ ਬਾਈ ਥੋੜ੍ਹੀ ਥੋੜ੍ਹੀ। ਇਹ ਕਹਿੰਦੇ ਸੈਟਿੰਗ ਕਰਾਉਣ ਵਾਲੀ ਆ ਭਾਈ। ਠੀਕ ਆ ਜੀ।